ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ASI Ranjit Singh, ਜਦੋਂ ਉਸ ਨੂੰ ਪਤਾ ਲੱਗਿਆ, ਉਸ ਦੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਆਉਂਦੀਆਂ ਸੀ ਕਿ ਆਪਣੇ ਇਲਾਕੇ ਦੇ ਵਿੱਚ ਕੁਝ ਜ਼ਿਮੀਂਦਾਰ ਨੇ ਜੋ ਕਿ ਛੋਟੇ-ਛੋਟੇ ਬੱਚਿਆਂ ਨੂੰ ਬੰਦੀ ਬਣਾ ਕੇ, ਜੋ ਕਿ ਆਪਣੇ ਇਲਾਕੇ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੀ ਘਟ ਰਹੀਆਂ ਨੇ ਅਤੇ ਉਹਨਾਂ ਨੂੰ ਕੰਮ ਤੇ ਰੱਖ ਰੱਖਿਆ ਹੈ ਤੇ ਨਾ ਉਹਨਾਂ ਨੂੰ ਮਜ਼ਦੂਰੀ ਮਿਲਦੀ ਹੈ ਤੇ ਨਾ ਖਾਣ ਨੂੰ ਚੰਗੀ ਰੋਟੀ ਮਿਲਦੀ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਆਪਣੇ ਵੀ ਨੇੜੇ ਤੇੜੇ ਪਿੰਡਾਂ ਦੇ ਵਿੱਚ ਵਾਪਰਦੀਆਂ ਨੇ। ASI Ranjit ਕੋਲੇ ਜਦੋਂ ਕਾਫੀ ਸਮੇਂ ਤੱਕ ਇਹ ਸ਼ਿਕਾਇਤਾਂ ਆਉਂਦੀਆਂ ਰਹੀਆਂ ਤਾਂ ਉਸ ਤੋਂ ਰਿਹਾ ਨਹੀਂ ਗਿਆ। ਉਸਨੇ ਉਹਨਾਂ ਜ਼ਿਮੀਂਦਾਰਾਂ ਦਾ ਪਰਦਾਫਾਸ਼ ਕਰਨ ਦੇ ਲਈ ਇੱਕ ਟੀਮ ਦਾ ਗਠਨ ਕੀਤਾ ਅਤੇ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ASI Ranjit Singh ਛਾਪਾ ਮਾਰਨ ਪਹੁੰਚ ਜਾਂਦਾ ਹੈ ਇੱਕ ਜ਼ਮੀਂਦਾਰ ਦੇ ਘਰ। ਤੇ ਜ਼ਮੀਂਦਾਰ ਦੇ ਘਰ ਜਦੋਂ ਉਸਦੇ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਦੇਖਦਾ ਹੈ ਤਾਂ ਇੱਕ ਨੌਜਵਾਨ ਜੋ ਕਿ ਉੱਥੇ ਕੰਮ ਕਰ ਰਿਹਾ ਸੀ, ਉਸਦੇ ਫਟੇ ਪੁਰਾਣੇ ਕੱਪੜੇ ਅਤੇ ਉਸਦੀ ਦਾੜ੍ਹੀ ਵਧੀ ਹੋਈ ਸੀ। ASI ਨੇ ਉਸ ਨੌਜਵਾਨ ਨੂੰ ਜਦੋਂ ਪਹਿਚਾਨਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਆਈ। ਉਸ ਦਾ ਚਿਹਰਾ ਕੋਈ ਜਾਣਿਆ ਪਹਿਚਾਣਿਆ ਲੱਗਦਾ ਸੀ। ASI Ranjit ਦੇ ਪੈਰ ਉੱਥੇ ਹੀ ਖੜ੍ਹ ਗਏ ਤੇ ਉਸ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਉਸ ਚਿਹਰੇ ਨੂੰ ਯਾਦ ਕਰਨ ਲੱਗਿਆ। ਉਹ ਚਿਹਰਾ ਜਾਣਿਆ ਪਹਿਚਾਣਿਆ ਲੱਗਦਾ ਸੀ, ਪਰ ਉਸ ਚਿਹਰੇ ਦੇ ਵਿੱਚ ਕੁਝ ਆਪਣਾਪਨ ਵੀ ਦਿਖਦਾ ਸੀ। ਉਹ ਨੌਜਵਾਨ ਜੋ ਕਿ ਆਪਣੇ ਕੰਮ ਦੇ ਵਿੱਚ ਮਸ਼ਗੂਲ ਸੀ, ਕਿਉਂਕਿ ਉਸ ਨੂੰ ਬੰਦੀ ਬਣਾ ਕੇ ਇੰਨਾ ਡਰਾਇਆ ਧਮਕਾਇਆ ਜਾ ਰਿਹਾ ਸੀ ਕਿ ਉਸ ਨੂੰ ਕੋਈ ਵੀ ਸੋਝੀ ਨਹੀਂ ਸੀ ਕਿ ਮੇਰੇ ਆਲੇ ਦੁਆਲੇ ਮੇਰੇ ਨਾਲ ਕੀ ਹੋ ਰਿਹਾ ਹੈ। ਉਹ ਆਪਣੇ ਕੰਮ ਦੇ ਵਿੱਚ ਲੱਗਿਆ ਹੋਇਆ ਸੀ, ਪਸ਼ੂਆਂ ਦਾ ਗੋਹਾ ਅੱਗੇ ਪਿੱਛੇ ਕਰਦਾ, ਕਦੇ ਪਸ਼ੂਆਂ ਨੂੰ ਪੱਠੇ ਪਾਉਣ ਲੱਗ ਜਾਂਦਾ। ਉਸਦੇ ਫਟੇ ਪੁਰਾਣੇ ਕੱਪੜੇ ਅਤੇ ਉਸਦੇ ਗੋਡਿਆਂ ਦੇ ਕੋਲੋਂ ਪਜਾਮਾ ਫਟਿਆ ਹੋਇਆ, ਗੋਡੇ ਤੇ ਸੱਟ ਲੱਗੀ ਹੋਈ, ਉਸ ਦੇ ਵਿੱਚੋਂ ਖੂਨ ਰਿਸ ਰਿਹਾ ਸੀ। ਇਹ ਸਭ ਕੁਝ ਦੇਖ ਕੇ ASI Ranjit Singh ਉਸ ਦਾ ਕਾਲਜਾ ਖਿੱਚਿਆ ਗਿਆ ਅਤੇ ਉਸ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਉਸ ਚਿਹਰੇ ਨੂੰ ਪਹਿਚਾਣ ਲਿਆ ਤੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਦੋਸਤੋ, ਉਹ ਨੌਜਵਾਨ ਕੋਈ ਹੋਰ ਨਹੀਂ ਸੀ, ਬਲਕਿ ਉਸੇ ਹੀ ASI Ranjit Singh ਦਾ ਆਪਣਾ ਪੁੱਤਰ ਸੀ। ਉਹ ਦੌੜ ਕੇ ਆਪਣੇ ਪੁੱਤਰ ਦੇ ਕੋਲ ਜਾਂਦਾ ਹੈ ਅਤੇ ਜਾ ਕੇ ਦੇਖਦਾ ਹੈ ਤੇ ਇਹ ਸੋਚਦਾ ਹੈ ਕਿ ਕਾਸ਼ ਕਿਤੇ ਮੈਨੂੰ ਕੋਈ ਭੁਲੇਖਾ ਤਾਂ ਨਹੀਂ ਲੱਗਿਆ, ਕਿਉਂਕਿ ਉਸ ਦਾ ਪੁੱਤਰ ਅਮਨਦੀਪ ਉਹ ਤਾਂ 17 ਸਾਲ ਪਹਿਲਾਂ ਇੱਕ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀ ਤੇ ਸਾਨੂੰ ਤਾਂ ਉਸ ਦੀ ਡੈੱਡ ਬੋਡੀ ਵੀ ਮਿਲੀ ਸੀ। ਅਸੀਂ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਵੀ ਕੀਤਾ ਸੀ, ਪਰ ਅੱਜ ਅਮਨਦੀਪ ਇੱਥੇ ਜਿਉਂਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਸ਼ਕਲਾਂ ਮਿਲ ਜਾਂਦੀਆਂ ਨੇ। ASI Ranjit Singh ਨੇ ਵੀ ਇਹੀ ਸੋਚਿਆ ਕਿ ਹੋ ਸਕਦਾ ਹੈ ਇਹ ਸ਼ਕਲ ਜੋ ਕਿ ਮੇਰੇ ਪੁੱਤਰ ਦੇ ਨਾਲ ਮੈਚ ਕਰਦੀ ਹੋਵੇ। ਤਾਂ ਉਸਨੇ ਬੜੇ ਹੀ ਗੌਰ ਦੇ ਨਾਲ ਉਸ ਸ਼ਕਲ ਨੂੰ ਦੇਖਿਆ ਤੇ ਦੋਸਤੋ, ਅਕਸਰ ਉਸਨੇ ਪਹਿਚਾਣ ਹੀ ਲਿਆ। ਉਹ ਕੋਈ ਹੋਰ ਨਹੀਂ ਸੀ, ਬਲਕਿ ਉਸੇ ਦਾ ਆਪਣਾ ਪੁੱਤਰ ਅਮਨਦੀਪ ਸੀ। ਉਸਨੇ ਆਪਣੇ ਪੁੱਤਰ ਨੂੰ ਘੁੱਟ ਕੇ ਗਲੇ ਦੇ ਨਾਲ ਲਾ ਲਿਆ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਿਆ। ਨਾਲ ਖੜੇ ਪੁਲਿਸ ਮੁਲਾਜ਼ਮ ਅਤੇ ਪਿੰਡ ਦੇ ਲੋਕ ਵੀ ਉੱਥੇ ਇਕੱਠੇ ਹੋ ਗਏ ਸੀ। ਜਦੋਂ ਭਾਰੀ ਪੁਲਿਸ ਦਲ ਉਸ ਜ਼ਮੀਂਦਾਰ ਦੇ ਘਰ ਪਹੁੰਚਿਆ, ASI Ranjit Singh ਨੂੰ ਦੇਖ ਕੇ ਸਾਰੇ ਹੀ ਹੱਕੇ ਬੱਕੇ ਰਹਿ ਗਏ ਕਿ ਆਖਰਕਾਰ ਐਡਾ ਵੱਡਾ ਪੁਲਿਸ ਅਫਸਰ ਜੋ ਕਿ ਇਸ ਵਕਤ ਇੱਕ ਮਜ਼ਦੂਰ ਬੱਚੇ ਨੂੰ ਗਲ ਨਾਲ ਲਾ ਕੇ ਕਿਉਂ ਰੋ ਰਿਹਾ ਹੈ। ਬੱਚਾ ਜੋ ਕਿ ਆਪਣੀ ਮਾਨਸਿਕ ਸਥਿਤੀ ਨੂੰ ਖੋ ਬੈਠਾ ਸੀ, ਕਿਉਂਕਿ ਉਸ ਜ਼ਿਮੀਂਦਾਰ ਨੇ ਉਸ ਬੱਚੇ ਦੇ ਨਾਲ ਧੱਕਾ ਹੀ ਇੰਨਾ ਕੀਤਾ ਸੀ, ਉਸ ਨੂੰ ਜ਼ਬਰਦਸਤੀ ਉਸ ਤੋਂ ਕੰਮ ਕਰਵਾਇਆ ਜਾਂਦਾ ਸੀ, ਉਸ ਨੂੰ ਮਜ਼ਦੂਰੀ ਨਹੀਂ ਦਿੱਤੀ ਜਾ ਰਹੀ ਸੀ, ਨਾ ਉਸ ਨੂੰ ਖਾਣ ਪੀਣ ਦੇ ਲਈ ਕੁਝ ਦਿੱਤਾ ਜਾ ਰਿਹਾ ਸੀ। ਸੋ ਇਸ ਕਰਕੇ ਉਹ ਬੱਚਾ ਆਪਣੀ ਮਾਨਸਿਕ ਸਥਿਤੀ ਖੋ ਚੁੱਕਿਆ ਸੀ। ਤੇ ਉਸ ਤੋਂ ਬਾਅਦ ASI Ranjit Singh ਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਐਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜੀ ਹਾਂ, ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇੱਕ ਪਿਤਾ ਦੇ ਲਈ ਸਭ ਤੋਂ ਵੱਡਾ ਧਨ ਹੁੰਦਾ ਹੈ ਉਸ ਦਾ ਆਪਣਾ ਪੁੱਤਰ। ਤੇ ASI Ranjit Singh ਦੇ ਨਾਲ ਐਦਾਂ ਹੀ ਹੋਇਆ ਸੀ ਕਿ ਜਦੋਂ ਉਸ ਦਾ ਪੁੱਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਗੱਲ ਅੱਜ ਤੋਂ 17 ਸਾਲ ਪਹਿਲਾਂ ਹੈ, ਜਦੋਂ ਇੱਕ ਸਕੂਲ ਦਾ ਟੂਰ ਜਾਂਦਾ ਹੈ ਤੇ ਉਸ ਟੂਰ ਦੇ ਦੌਰਾਨ ਐਕਸੀਡੈਂਟ ਦੇ ਵਿੱਚ ਉਸ ਦਾ ਪੁੱਤਰ ਮਾਰਿਆ ਜਾਂਦਾ ਹੈ। ਤੇ ਇੱਕ ਪਿਤਾ ਜੋ ਕਿ 17 ਸਾਲ ਪਹਿਲਾਂ ਆਪਣਾ ਮਰਿਆ ਹੋਇਆ ਪੁੱਤਰ ਸਮਝ ਬੈਠਾ ਸੀ ਤੇ ਅੱਜ ਉਸੇ ਹੀ ਪੁੱਤਰ ਨੂੰ ਆਪਣੀ ਹੀ ਡਿਊਟੀ ਦੌਰਾਨ ਜਿੰਦਾ ਵੇਖ ਕੇ ਹੱਕਾ ਬੱਕਾ ਰਹਿ ਗਿਆ। ਜੀ ਹਾਂ ਦੋਸਤੋ, ਇਹ ਕਹਾਣੀ ਸਿਰਫ ਇੱਕ ਖਬਰ ਨਹੀਂ, ਸਗੋਂ ਪਿਆਰ, ਮਿਹਨਤ ਅਤੇ ਇੱਕ ਲੜਾਈ ਦੀ ਮਿਸਾਲ ਹੈ, ਜੋ ਕਿ ਕਈ ਜ਼ਿਮੀਂਦਾਰ ਜੋ ਕਿ ਐਦਾਂ ਦੇ ਜੋ ਗੁੰਮ ਹੋਏ ਬੱਚਿਆਂ ਨੂੰ ਜ਼ਬਰਦਸਤੀ ਕੰਮ ਕਰਵਾਉਂਦੇ ਨੇ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਮਿਹਨਤਾਨਾ ਵੀ ਨਹੀਂ ਦਿੰਦੇ ਅਤੇ ਕੋਈ ਹੋਰ ਖਾਣ ਪੀਣ ਨੂੰ ਵੀ ਨਹੀਂ ਦਿੰਦੇ। ਹੁਣ ਜੇਕਰ ਆਪਾਂ ਗੱਲ ਕਰੀਏ ਰਣਜੀਤ ਸਿੰਘ ਦੀ, ਤੇ ਰਣਜੀਤ ਸਿੰਘ ਪੰਜਾਬ ਦੇ ਕਪੂਰਥਲਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦਾ ਸੀ। ਉਹ ਕਿਰਸਾਨੀ ਕਰਦਾ ਸੀ ਤੇ ਆਪਣੀ ਪਤਨੀ ਸੁਖਵਿੰਦਰ ਕੌਰ ਤੇ ਆਪਣਾ 14 ਸਾਲਾ ਪੁੱਤਰ ਅਮਨਦੀਪ ਦੇ ਨਾਲ ਆਨੰਦ ਭਰੀ ਜ਼ਿੰਦਗੀ ਬਿਤਾ ਰਿਹਾ ਸੀ। ਉਸ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਸੀ, ਪਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆ ਜਾਣ, ਪਰ ਇਨਸਾਨ ਆਪਣੇ ਪਰਿਵਾਰ ਦੇ ਲਈ ਤਾਂ ਜ਼ਰੂਰ ਸੋਚਦਾ ਹੀ ਹੈ। ਹੁਣ ਆਪਾਂ ਜੇਕਰ ਗੱਲ ਕਰੀਏ ਰਣਜੀਤ ਸਿੰਘ ਦੇ ਪੁੱਤਰ ਅਮਨਦੀਪ ਦੀ, ਤੇ ਅਮਨਦੀਪ ਇੱਕ ਸਿਆਣਾ, ਚੁਸਤ ਤੇ ਇੱਕ ਹੁਸ਼ਿਆਰ ਵਿਦਿਆਰਥੀ ਸੀ। ਉਹ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਆਪਣੇ 8ਵੀਂ ਕਲਾਸ ਦੇ ਸਾਰੇ ਹੀ ਦੋਸਤਾਂ ਦੇ ਵਿੱਚੋਂ ਸਭ ਤੋਂ ਚੁਸਤ ਤੇ ਚਮਕਦਾਰ ਵਿਦਿਆਰਥੀ ਸੀ। ਸਕੂਲ ਦੇ ਜਿੰਨੇ ਵੀ ਟੀਚਰ ਸਹਿਬਾਨ ਸੀ, ਸਾਰੇ ਹੀ ਅਮਨਦੀਪ ਦੀ ਤਾਰੀਫ ਕਰਦੇ ਸੀ ਅਤੇ ਬੱਚਿਆਂ ਨੂੰ ਇਹ ਕਹਿੰਦੇ ਸੀ ਕਿ ਬੱਚਿਓ, ਜੇਕਰ ਤੁਸੀਂ ਬਣਨਾ ਹੈ ਤਾਂ ਅਮਨਦੀਪ ਵਰਗੇ ਬਣੋ, ਕਿਉਂਕਿ ਅਮਨਦੀਪ ਜੋ ਕਿ ਬਹੁਤ ਹੀ ਇੰਟੈਲੀਜੈਂਟ ਵਿਦਿਆਰਥੀ ਹੈ, ਘਰ ਦੇ ਵਿੱਚ ਬੇਸ਼ੱਕ ਉਹਨਾਂ ਦੀ ਗਰੀਬੀ ਹੈ, ਪਰ ਉਹ ਬੱਚਾ ਫਿਰ ਵੀ ਆਪਣੀ ਪੜ੍ਹਾਈ ਦੇ ਵੱਲ ਧਿਆਨ ਦਿੰਦਾ ਹੈ। ਇੱਕ ਦਿਨ ਸਕੂਲ ਵੱਲੋਂ ਮਨਾਲੀ ਦਾ ਟੂਰ ਆਯੋਜਿਤ ਕੀਤਾ ਗਿਆ। ਅਮਨਦੀਪ ਨੇ ਖੁਸ਼ ਹੋ ਕੇ ਆਪਣੇ ਪਿਤਾ ਨੂੰ ਕਿਹਾ ਕਿ ਪਾਪਾ, ਸਾਡਾ ਨਾ ਮਨਾਲੀ ਦੇ ਲਈ ਟੂਰ ਜਾ ਰਿਹਾ ਹੈ ਤੇ ਮੈਂ ਵੀ ਮਨਾਲੀ ਜਾਣਾ ਚਾਹੁੰਦਾ ਹਾਂ। ਰਣਜੀਤ ਸਿੰਘ ਜੋ ਕਿ ਇੱਕ ਵਾਰੀ ਤਾਂ ਘਬਰਾ ਗਿਆ, ਉਸਨੇ ਸੋਚਿਆ ਕਿ ਪੁੱਤਰ, ਤੂੰ ਛੋਟਾ ਜਿਹਾ ਬੱਚਾ ਹੈ, ਬੱਚੇ ਚਾਹੇ ਕਿੱਡੇ ਵੀ ਵੱਡੇ ਹੋ ਜਾਣ, ਪਰ ਮਾਤਾ ਪਿਤਾ ਦੇ ਲਈ ਤਾਂ ਉਹ ਬੱਚੇ ਹੀ ਰਹਿੰਦੇ ਨੇ, ਇੱਕ ਮਾਸੂਮ ਹੀ ਰਹਿੰਦੇ ਨੇ। ਪਰ ਤੈਨੂੰ ਅਸੀਂ ਮਨਾਲੀ ਭੇਜਾਂਗੇ, ਸਾਡਾ ਤਾਂ ਜੀਅ ਨਹੀਂ ਮੰਨਦਾ। ਤੇ ਦੂਜੀ ਗੱਲ, ਆਪਣੇ ਕੋਲ ਪੈਸਾ ਵੀ ਨਹੀਂ ਹੈ, ਹੁਣ ਕਿਸੇ ਤੋਂ ਆਪਾਂ ਪੈਸੇ ਉਧਾਰੇ ਫੜਾਂਗੇ, ਫੇਰ ਕਿਤੇ ਜਾ ਕੇ ਤੈਨੂੰ ਉੱਥੇ ਭੇਜਾਂਗੇ। ਤਾਂ ਉਸ ਤੋਂ ਬਾਅਦ ਜੋ ਅਮਨਦੀਪ ਹੈ, ਇੱਕ ਮਾਸੂਮ ਬੱਚਾ ਸੀ ਤੇ ਉਸ ਦਾ ਦਿਲ ਟੁੱਟ ਗਿਆ। ਉਸਨੇ ਕਿਹਾ ਕਿ ਪਾਪਾ, ਸਾਰੇ ਬੱਚੇ ਮਨਾਲੀ ਜਾ ਰਹੇ ਨੇ, ਹੁਣ ਮੈਂ ਨਾ ਜਾਊਂਗਾ ਤਾਂ ਸਾਰੇ ਬੱਚੇ ਮੈਨੂੰ ਮਜ਼ਾਕ ਕਰਨਗੇ ਕਿ ਤੇਰੇ ਕੋਲ ਪੈਸੇ ਹੈ ਨਹੀਂ ਜਾਂ ਤੇਰੇ ਮਾਪਿਆਂ ਨੇ ਤੈਨੂੰ ਭੇਜਿਆ ਨਹੀਂ, ਤੇ ਮੈਂ ਇੱਥੇ ਇਕੱਲਾ ਕੀ ਕਰੂੰਗਾ। ਤੇ ਉਹ ਆਪਣੀ ਮਾਂ ਦੇ ਕੋਲ ਆਇਆ ਤੇ ਆਪਣੀ ਮਾਂ ਸੁਖਵਿੰਦਰ ਕੌਰ ਨੂੰ ਕਹਿੰਦਾ ਕਿ ਮੰਮੀ, ਤੁਸੀਂ ਪਾਪਾ ਨੂੰ ਮਨਾਓ ਕਿਵੇਂ ਨਾ ਕਿਵੇਂ ਕਰਕੇ, ਕਿਉਂਕਿ ਮੇਰੇ ਸਾਰੇ ਦੋਸਤ ਮਨਾਲੀ ਜਾ ਰਹੇ ਨੇ ਤੇ ਮੈਂ ਵੀ ਮਨਾਲੀ ਜਾਵਾਂਗਾ ਤੇ ਉੱਥੇ ਘੁੰਮ ਕੇ ਆਉਣਾ, ਮੈਨੂੰ ਨਹੀਂ ਪਤਾ, ਮੈਂ ਤਾਂ ਮਨਾਲੀ ਜਾਣਾ। ਤੇ ਉਹਨਾਂ ਨੇ ਆਪਣੇ ਪਿਤਾ ਨੂੰ ਮਨਾ ਲਿਆ ਕਿ ਉਹ ਵੀ ਨਾਲ ਜਾਏ, ਪਰ ਨਹੀਂ, ਰਣਜੀਤ ਸਿੰਘ ਨੇ ਕਿਹਾ ਕਿ ਮੈਂ ਨਾਲ ਨਹੀਂ ਜਾ ਸਕਦਾ। ਕੋਈ ਗੱਲ ਨਹੀਂ, ਤੈਨੂੰ ਅਸੀਂ ਪੈਸਿਆਂ ਦਾ ਇੰਤਜ਼ਾਮ ਕਰਕੇ ਦਿੰਨੇ ਹਾਂ, ਤੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾ ਤੇ ਜਾ ਕੇ ਉੱਥੇ ਘੁੰਮ ਫਿਰ ਆ। ਪਰ ਇਹ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਇਹ ਯਾਤਰਾ ਉਹਨਾਂ ਦੇ ਪਰਿਵਾਰ ਦੇ ਉੱਪਰ ਇੱਕ ਬਹੁਤ ਵੱਡਾ ਦੁੱਖਾਂ ਦਾ ਕਹਿਰ ਢਾਉਣ ਵਾਲੀ ਸੀ। ਮਨਾਲੀ ਪੁੱਜਣ ਤੋਂ ਬਾਅਦ ਸਕੂਲ ਦੇ ਬੱਚਿਆਂ ਦੀ ਬੱਸ ਰਾਤ ਨੂੰ ਵਾਪਸ ਆਉਂਦੇ ਸਮੇਂ ਖਤਰਨਾਕ ਮੋੜ ਤੋਂ ਲੰਘ ਰਹੀ ਸੀ ਤੇ ਅਚਾਨਕ ਹੀ ਉਸ ਬੱਸ ਦੇ ਬ੍ਰੇਕ ਫੇਲ ਹੋ ਗਏ ਤੇ ਬੱਸ ਇੱਕ ਖੱਡ ਦੇ ਵਿੱਚ ਡਿੱਗਣੀ ਵਾਲੀ ਸੀ। ਤੇ ਬਾਅਦ ਦੇ ਵਿੱਚ ਡਰਾਈਵਰ ਨੇ ਕੀ ਕੀਤਾ, ਉਸ ਬੱਸ ਨੂੰ ਇੱਕ ਪਹਾੜੀ ਦੀ ਚੱਟਾਨ ਦੇ ਨਾਲ ਟਕਰਾ ਦਿੱਤਾ। ਬਹੁਤ ਸਾਰੇ ਵਿਦਿਆਰਥੀ ਜ਼ਖਮੀ ਹੋ ਗਏ, ਕੁਝ ਵਿਦਿਆਰਥੀਆਂ ਦੀ ਮੌਤ ਵੀ ਹੋ ਗਈ। ਪਰ ਬਾਅਦ ਦੇ ਵਿੱਚ ਕੀ ਹੋਇਆ ਕਿ ਅਮਨਦੀਪ, ਉਸ ਦਾ ਕੋਈ ਪਤਾ ਨਹੀਂ ਲੱਗਿਆ। ਪੁਲਿਸ ਨੇ ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਅਮਨਦੀਪ ਦਾ ਅਤਾ ਪਤਾ ਨਹੀਂ ਲੱਗਿਆ। ਪਰਿਵਾਰ ਦੇ ਵਿੱਚ ਜਿਵੇਂ ਹੀ ਇਹ ਖਬਰ ਪਹੁੰਚਦੀ ਹੈ, ਪੂਰੇ ਹੀ ਪਿੰਡ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਜੋ ਕਿ ਅੱਜ ਉਸ ਪਰਿਵਾਰ ਤੋਂ ਖੋਹ ਲਿਆ ਗਿਆ। ਜਦੋਂ ਹਾਦਸੇ ਦੀ ਖਬਰ ਪਿੰਡ ਵਿੱਚ ਪਹੁੰਚੀ ਤਾਂ ਹਰ ਕੋਈ ਸੋਗ ਵਿੱਚ ਡੁੱਬ ਗਿਆ। ਉਸ ਦੀ ਮਾਂ ਸੁਖਵਿੰਦਰ ਕੌਰ, ਜਿਸ ਨੇ ਦਿਨ ਰਾਤ ਰੋਣਾ ਧੋਣਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ, ਉਹਨਾਂ ਦੀ ਤਾਂ ਸਮਝੋ ਪੂਰੀ ਦੀ ਪੂਰੀ ਦੁਨੀਆ ਹੀ ਲੁੱਟ ਗਈ ਸੀ। ਰਣਜੀਤ ਸਿੰਘ ਜੋ ਇੱਕ ਮਜ਼ਬੂਤ ਮਰਦ ਸੀ, ਉਸ ਨੂੰ ਉਸ ਦੇ ਪੁੱਤਰ ਦੇ ਗਮ ਨੇ ਤੋੜ ਲਿਆ, ਪਰ ਉਸ ਦੇ ਮਨ ਦੇ ਵਿੱਚ ਇੱਕ ਉਮੀਦ ਜ਼ਰੂਰ ਸੀ ਕਿ ਉਸ ਦਾ ਪੁੱਤਰ ਅਮਨਦੀਪ ਇੱਕ ਨਾ ਇੱਕ ਦਿਨ ਵਾਪਸ ਜ਼ਰੂਰ ਆਵੇਗਾ। ਅਸਲ ਦੇ ਵਿੱਚ ਜੋ ਅਮਨਦੀਪ ਸੀ, ਉਹ ਹਾਦਸੇ ਦੇ ਵਿੱਚ ਮਰਿਆ ਨਹੀਂ ਸੀ। ਉਹ ਇੱਕ ਠੱਗ ਦੀ ਨਜ਼ਰ ਵਿੱਚ ਆ ਗਿਆ ਜੋ ਜ਼ਖਮੀ ਬੱਚਿਆਂ ਨੂੰ ਠੱਗ ਕੇ ਵਿਕਾਉਂਦਾ ਸੀ। ਉਹ ਠੱਗ ਇੱਕ ਵੱਡੇ ਜ਼ਿਮੀਂਦਾਰ ਦੇ ਇਸ਼ਾਰੇ ਤੇ ਕੰਮ ਕਰਦਾ ਸੀ, ਜੋ ਕਿਸਾਨਾਂ, ਗਰੀਬ, ਮਜ਼ਦੂਰਾਂ ਅਤੇ ਲਾਲਚ ਲੋਕਾਂ ਨੂੰ ਫਸਾ ਕੇ ਆਪਣੀ ਨੌਕਰੀ ਲਵਾ ਲੈਂਦਾ ਸੀ ਤੇ ਅਮਨਦੀਪ ਵੀ ਉਸੇ ਹੀ ਠੱਗ ਦੇ ਅੜਿੱਕੇ ਚੜ੍ਹ ਗਿਆ। ਅਮਨਦੀਪ ਨੂੰ ਉਸ ਠੱਗ ਨੇ ਉੱਥੋਂ ਅਗਵਾ ਕੀਤਾ ਅਤੇ ਵਾਪਸ ਉਸ ਨੂੰ ਪੰਜਾਬ ਲਿਆਇਆ ਗਿਆ ਅਤੇ ਕਪੂਰਥਲਾ ਦੇ ਇੱਕ ਵੱਡੇ ਜ਼ਮੀਂਦਾਰ ਦੇ ਖੇਤਾਂ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ। ਅਮਨਦੀਪ ਨੂੰ ਆਪਣਾ ਨਾਂ ਵੀ ਯਾਦ ਨਹੀਂ ਸੀ। ਜ਼ਮੀਂਦਾਰ ਨੇ ਉਸ ਨੂੰ ਨਵਾਂ ਨਾਂ ਦੇ ਦਿੱਤਾ, ਮੋਹਨ। ਉਹ ਹਰ ਰੋਜ਼ ਠੰਡ, ਗਰਮੀ, ਮੀਂਹ ਵਿੱਚ ਖੇਤਾਂ ਵਿੱਚ ਕੰਮ ਕਰਦਾ। ਜਦੋਂ ਆਪਣੇ ਅਸਲ ਪਰਿਵਾਰ ਬਾਰੇ ਪੁੱਛਦਾ ਤਾਂ ਉਸ ਨੂੰ ਡਰਾਉਣ ਧਮਕਾਉਣ ਲੱਗ ਪੈਂਦੇ। ਅਹਿਸਾਸ ਉਸ ਨੂੰ ਹੋ ਗਿਆ ਕਿ ਇੱਥੋਂ ਹੁਣ ਬਚਣਾ ਤਾਂ ਬਹੁਤ ਮੁਸ਼ਕਿਲ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ASI Ranjit Singh ਕਿਵੇਂ ਬਣਿਆ, ਇਹ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਉੱਠਦਾ ਹੀ ਹੋਵੇਗਾ ਕਿ ਉਸਨੇ ASI ਕਿਵੇਂ ਬਣਿਆ, ਉਹ ਤਾਂ ਇੱਕ ਆਮ ਕਿਸਾਨ ਸੀ। ਰਣਜੀਤ ਸਿੰਘ ਜਿਸ ਨੇ ਕਿ ਆਪਣੇ ਬਚਪਨ ਦੇ ਵਿੱਚ ਹੀ ਸੁਪਨਾ ਦੇਖਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਅਤੇ ਅਗਾਂਹ ਵਧਣਾ ਹੈ। ਉਸਨੇ ਬੈਚਲਰ ਦੀ ਡਿਗਰੀ ਕੀਤੀ ਹੋਈ ਸੀ, ਪਰ ਨਾਲ ਦੀ ਨਾਲ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਉਹ ਖੇਤੀਬਾੜੀ ਵੀ ਕਰਦਾ ਸੀ। ਉਸ ਦਾ ਸੁਪਨਾ ਸੀ ਕਿ ਮੈਂ ਇੱਕ ਪੁਲਿਸ ਅਫਸਰ ਬਣਨਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ। ਉਸ ਦਾ ਸਮੇਂ ਸਿਰ ਮਾਪਿਆਂ ਨੇ ਵਿਆਹ ਕਰ ਦਿੱਤਾ ਸੀ, ਕਿਉਂਕਿ ਜੋ ਆਪਣਾ ਮੀਡੀਅਮ ਵਰਗ ਹੁੰਦਾ ਹੈ, ਇਸ ਦੇ ਵਿੱਚ ਵਿਆਹ ਬੜੀ ਛੇਤੀ ਕਰ ਦਿੰਦੇ ਨੇ ਤੇ ਇਹ ਸੋਚਦੇ ਨੇ ਕਿ ਹੁਣ ਕੋਈ ਰਿਸ਼ਤਾ ਚੰਗਾ ਆਉਂਦਾ ਹੈ ਤਾਂ ਆਪਾਂ ਵਿਆਹ ਕਰ ਦਿੰਦੇ ਹਾਂ। ਤੇ ਰਣਜੀਤ ਸਿੰਘ ਵੀ ਉਸੇ ਹੀ ਤਰੀਕੇ ਦੇ ਨਾਲ ਉਸ ਦਾ ਵਿਆਹ ਹੋ ਗਿਆ, ਉਸ ਦੇ ਪੁੱਤਰ ਵੀ ਹੋ ਗਿਆ, ਪਰ ਉਹ ਦਿਨ ਰਾਤ ਮਿਹਨਤ ਕਰਦਾ ਰਿਹਾ ਤੇ ਇੱਕ ਆਸ ਦੇ ਉੱਪਰ ਬੈਠਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਤਾਂ ਕਾਮਯਾਬ ਹੋਵਾਂਗਾ ਹੀ। ਬੈਚਲਰ ਦੀ ਪੜ੍ਹਾਈ ਉਸਨੇ ਕੀਤੀ ਸੀ ਤੇ ਹੁਣ ਉਹ ਤਿਆਰੀ ਕਰ ਰਿਹਾ ਸੀ ਪੁਲਿਸ ਦੇ ਵਿੱਚ ਭਰਤੀ ਹੋਣ ਦੀ। ਬਹੁਤ ਉਸਨੇ ਕੋਸ਼ਿਸ਼ਾਂ ਕੀਤੀਆਂ, ਕਈ ਵਾਰ ਡਿੱਗਿਆ, ਕਈ ਵਾਰ ਉੱਠਿਆ, ਪਰ ਇਸ ਕੰਮ ਨੇ ਤਾਂ ਉਸ ਨੂੰ ਬਿਲਕੁਲ ਹੀ ਤੋੜ ਦਿੱਤਾ ਸੀ ਕਿ ਉਸ ਦਾ ਪੁੱਤਰ ਜੋ ਕਿ ਇੱਕ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਫਿਰ ਵੀ ਉਹ ਮਜ਼ਬੂਤ ਬਣਿਆ। ਉਹ ਨਾਲ ਦੀ ਨਾਲ ਆਪਣੇ ਪਰਿਵਾਰ ਨੂੰ ਪਾਲਿਆ ਕਰੇ ਤੇ ਨਾਲ ਦੀ ਨਾਲ ਆਪਣੀ ਤਿਆਰੀ ਕਰਿਆ ਕਰੇ। ਤੇ ਆਖਰਕਾਰ ਉਹ ਦਿਨ ਆਇਆ ਜਿਸ ਦਿਨ ਰਣਜੀਤ ਸਿੰਘ ਨੇ ਪੇਪਰ ਦੇਣਾ ਸੀ ਅਤੇ ਪੇਪਰ ਪਾਸ ਹੋ ਗਿਆ ਅਤੇ ਉਸ ਤੋਂ ਬਾਅਦ ਆਪਣੀ ਧਰਮ ਪਤਨੀ ਦੇ ਕੋਲ ਆਉਂਦਾ ਹੈ ਅਤੇ ਆਪਣੀ ਧਰਮ ਪਤਨੀ ਨੂੰ ਆ ਕੇ ਕਹਿੰਦਾ ਹੈ ਕਿ ਸੁਖਵਿੰਦਰ ਕੌਰੇ, ਜੇਕਰ ਅੱਜ ਅਮਨਦੀਪ ਆਪਣੇ ਨਾਲ ਹੁੰਦਾ ਤਾਂ ਉਸਨੇ ਕਿੰਨਾ ਖੁਸ਼ ਹੋਣਾ ਸੀ ਕਿ ਮੇਰੇ ਪਾਪਾ ASI ਬਣ ਗਏ ਨੇ। ਉਸਨੇ ਜਵਾਕਾਂ ਨੂੰ ਦੱਸਣਾ ਸੀ ਕਿ ਮੈਂ ਵੀ ਇੱਕ ਪੁਲਿਸ ਆਫੀਸਰ ਦਾ ਬੇਟਾ ਹਾਂ। ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ ਰਹਿਣਾ। ਦੋਨੋਂ ਜਣੇ ਖਾਮੋਸ਼ ਹੋ ਗਏ ਤੇ ਉਸ ਤੋਂ ਬਾਅਦ ਰਣਜੀਤ ਸਿੰਘ ਨੇ ਆਪਣੀ ਡਿਊਟੀ ਜੁਆਇਨ ਕਰ ਲਈ। ਉਹ ਡਿਊਟੀ ਬੜੀ ਹੀ ਇਮਾਨਦਾਰੀ ਅਤੇ ਸ਼ਿੱਦਤ ਦੇ ਨਾਲ ਨਿਭਾਉਂਦਾ ਸੀ। ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਦੱਸਦਾ ਤੇ ਐਸੇ ਕਰਕੇ ਹੀ ASI Ranjit Singh ਉਸ ਦਾ ਨਾਮ ਸੀ ਆਪਣੇ ਹਲਕੇ ਦੇ ਵਿੱਚ। ਹਲਕੇ ਦੇ ਲੋਕਾਂ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੁੰਦੀ, ਕੋਈ ਦਿੱਕਤ ਹੁੰਦੀ, ਸਾਰੇ ਹੀ ਲੋਕ ASI Ranjit Singh ਦੇ ਕੋਲ ਆਉਂਦੇ ਅਤੇ ਆ ਕੇ ਆਪਣਾ ਦੁੱਖ ਦੱਸਦੇ ਤੇ ASI Ranjit Singh ਸਾਰਿਆਂ ਦੀਆਂ ਗੱਲਾਂ ਨੂੰ ਸੁਣਦਾ ਅਤੇ ਉਹਨਾਂ ਦੇ ਜੋ ਵੀ ਮਾਮਲੇ ਨੇ ਉਹਨਾਂ ਨੂੰ ਉੱਥੇ ਸੁਲਝਾਉਣ ਦੀ ਕੋਸ਼ਿਸ਼ ਕਰਦਾ। ASI Ranjit Singh ਦੇ ਕੋਲ ਕਾਫੀ ਦਿਨਾਂ ਤੋਂ ਜੋ ਕਿ ਇੱਕ ਖਬਰ ਸਾਹਮਣੇ ਆ ਰਹੀ ਸੀ, ਉਸਨੇ ਅਖਬਾਰਾਂ ਦੇ ਵਿੱਚ ਵੀ ਪੜ੍ਹੀ, ਇਸ਼ਤਿਹਾਰਾਂ ਦੇ ਵਿੱਚ ਵੀ ਪੜ੍ਹੀ ਕਿ ਪੰਜਾਬ ਦੇ ਵਿੱਚ ਜੋ ਕਿ ਮਨੁੱਖ ਤਸਕਰੀ ਨੂੰ ਲੈ ਕੇ ਕਾਫੀ ਇੱਦਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਕੁਝ ਠੱਗ ਨੇ ਜੋ ਛੋਟੇ-ਛੋਟੇ ਬੱਚਿਆਂ ਨੂੰ ਜੋ ਕਿ ਅਗਵਾ ਕਰ ਲੈਂਦੇ ਨੇ, ਅਗਵਾ ਕਰਕੇ ਉਹਨਾਂ ਨੂੰ ਬਾਹਰ ਵੇਚ ਦਿੰਦੇ ਨੇ ਅਤੇ ਬਾਹਰ ਜਦੋਂ ਵੱਡੇ-ਵੱਡੇ ਜ਼ਿਮੀਂਦਾਰ ਉਹਨਾਂ ਨੂੰ ਇੱਕ ਵਾਰੀ ਪੈਸੇ ਦੇ ਕੇ ਖਰੀਦ ਲੈਂਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਬੱਚਿਆਂ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਸਿਵਾਏ ਰੋਟੀ ਤੋਂ। ਸਿਰਫ ਉਹਨਾਂ ਨੂੰ ਰਹਿਣ ਦੇ ਲਈ ਇੱਕ ਤੂੜੀ ਵਾਲਾ ਜਾਂ ਪਸ਼ੂਆਂ ਵਾਲਾ ਕਮਰਾ ਦੇ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਉਹ ਰਹਿ ਲੈਂਦੇ ਨੇ, ਪਰ ਅਸਲ ਦੇ ਵਿੱਚ ਉਹਨਾਂ ਨੂੰ ਨਾ ਤਾਂ ਦਿਹਾੜੀ ਦਿੱਤੀ ਜਾਂਦੀ ਹੈ, ਨਾ ਮਜ਼ਦੂਰੀ ਦਿੱਤੀ ਜਾਂਦੀ ਹੈ। ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਤੋਂ ਕੰਮ ਲਿਆ ਜਾਂਦਾ ਹੈ। ASI Ranjit Singh ਦੇ ਕੋਲ ਜਦੋਂ ਇਹ ਸੂਚਨਾ ਮਿਲਦੀ ਹੈ ਤਾਂ ਆਪਣਾ ਪੁਲਿਸ ਦਲ ਤਿਆਰ ਕਰਦਾ ਹੈ, ਆਪਣੀ ਟੀਮ ਦੇ ਵਿੱਚ ਕੁਝ ਇਮਾਨਦਾਰ ਪੁਲਿਸ ਮੁਲਾਜ਼ਮਾਂ ਨੂੰ ਰੱਖਦਾ ਹੈ ਅਤੇ ਉਹਨਾਂ ਨੂੰ ਨਾਲ ਲੈ ਕੇ ਛਾਪਾ ਮਾਰਨ ਪਹੁੰਚ ਜਾਂਦਾ ਹੈ। ਕਪੂਰਥਲੇ ਦੇ ਇੱਕ ਵੱਡੇ ਵਪਾਰੀ ਦੇ ਘਰ ਜਦੋਂ ਛਾਪਾ ਮਾਰਦਾ ਹੈ ਅਤੇ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਸਾਨੂੰ ਇਹ ਸੂਚਨਾ ਮਿਲੀ ਹੈ ਕਿ ਤੁਹਾਡੇ ਕੋਲ ਇੱਕ ਮਜ਼ਦੂਰ ਕੰਮ ਕਰਦਾ ਹੈ, ਜਿਸ ਨੂੰ ਤੁਸੀਂ ਨਾ ਤਾਂ ਦਿਹਾੜੀ ਦਿੰਦੇ ਹੋ ਅਤੇ ਨਾ ਹੀ ਉਸ ਨੂੰ ਤੁਸੀਂ ਕੁਝ ਖਾਣ ਨੂੰ ਢੰਗ ਦਾ ਦਿੰਦੇ ਹੋ। ਤੇ ਬਾਅਦ ਦੇ ਵਿੱਚ ਜਦ ਇਹ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਜਾ ਕੇ ਦੇਖਦਾ ਹੈ ਤਾਂ ਉੱਥੇ ਉਸ ਦਾ ਆਪਣਾ ਹੀ ਪੁੱਤਰ ਅਮਨਦੀਪ ਕੰਮ ਕਰ ਰਿਹਾ ਹੁੰਦਾ। ਆਪਣੇ ਪੁੱਤਰ ਨੂੰ ਦੇਖ ਕੇ ਭਾਵੁਕ ਹੋ ਜਾਂਦਾ ਹੈ ਤੇ ਆਪਣੇ ਬੀਤੇ ਸਮੇਂ ਦੇ ਵਿੱਚ ਚਲਾ ਜਾਂਦਾ ਹੈ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਆਪਣੇ ਪੁੱਤਰ ਨੂੰ ਗਲ ਨਾਲ ਲਾਉਂਦਾ ਹੈ ਅਤੇ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਇਸ ਬੱਚੇ ਨੂੰ ਤੁਸੀਂ ਨਾਲ ਲੈ ਕੇ ਜਾਓ, ਇਸ ਨੂੰ ਨੁਹਾਓ ਧੁਆਓ, ਕਿਉਂਕਿ ਇਸ ਦੀ ਮਾਨਸਿਕ ਸਥਿਤੀ ਜੋ ਹੈ ਉਹ ਬਿਲਕੁਲ ਹੀ ਖਰਾਬ ਹੋ ਚੁੱਕੀ ਸੀ। ਉਹ ਆਪਣਾ ਨਾਮ ਵੀ ਭੁੱਲ ਚੁੱਕਿਆ ਸੀ। ਜਦੋਂ ਉਸ ਨੂੰ ਨਾਮ ਪੁੱਛਦੇ ਸੀ ਤਾਂ ਆਪਣਾ ਨਾਮ ਮੋਹਨ ਦੱਸਦਾ ਸੀ।
ASI Ranjit Singh ਹੁਣ ਪੂਰੇ ਗੁੱਸੇ ਦੇ ਵਿੱਚ ਆ ਗਏ ਤੇ ਉਸ ਜ਼ਿਮੀਂਦਾਰ ਦੇ ਉੱਪਰ ਤੁਰੰਤ ਐਕਸ਼ਨ ਲਿਆ ਗਿਆ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਬਣਦੀ ਸਜ਼ਾ ਦਵਾਈ ਗਈ। ਅਮਨਦੀਪ ਨੂੰ ਪਾ ਕੇ ASI Ranjit Singh ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਹੁਣ ਉਹ ਅਮਨਦੀਪ ਨੂੰ ਆਪਣੇ ਨਾਲ ਲੈ ਕੇ ਆਪਣੇ ਘਰ ਆਉਂਦਾ ਹੈ ਤੇ ਜਿਵੇਂ ਹੀ ਉਸ ਦੀ ਮਾਂ ਆਪਣੇ ਪੁੱਤਰ ਨੂੰ ਦੇਖਦੀ ਹੈ ਤਾਂ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ। ਦੋਸਤੋ, ਇਹ ਇੱਕ ਕਿਸਮਤ ਦਾ ਚੱਕਰ ਹੁੰਦਾ ਹੈ, ਪਤਾ ਨਹੀਂ ਕਿਸਮਤ ਇਨਸਾਨ ਨੂੰ ਕਿਸ ਮੋੜ ਦੇ ਉੱਪਰ ਲਿਆ ਕੇ ਖੜਾ ਕਰ ਦੇਵੇ। ਜਦੋਂ ਅਮਨਦੀਪ ਉੱਥੋਂ ਗਵਾਚਿਆ ਸੀ, ਉਦੋਂ ਰਣਜੀਤ ਸਿੰਘ ਸਿਰਫ ਖੇਤੀ ਕਰਦਾ ਸੀ, ਪਰ ਉਸਦੇ ਮਨ ਦੇ ਵਿੱਚ ਵੀ ਸੁਪਨਾ ਸੀ ਕਿ ਮੈਂ ਕੁਝ ਨਾ ਕੁਝ ਬਣਾਂ। ਪਰ ਅੱਜ ਅਮਨਦੀਪ ਨੇ ਵੀ ਇੰਨੀ ਨਰਕ ਭਰੀ ਜ਼ਿੰਦਗੀ ਬਿਤਾਉਣੀ ਸੀ, ਪਰ ਹੁਣ ਅਮਨਦੀਪ ਆਪਣੇ ਅਸਲੀ ਮਾਤਾ ਪਿਤਾ ਦੇ ਕੋਲ ਪਹੁੰਚ ਹੀ ਗਿਆ ਹੈ। ਸੋ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।